ਉਹ ਗੁੱਥੀ ਜਿਹੜੀ ਹੈ, ਕ੍ਰਾਈਮ ਬ੍ਰਾਂਚ, CIA ਤੇ ਸਪੈਸ਼ਲ ਸੈੱਲ ਦੀ ਟੀਮਸ ਲੱਗੀ ਹੋਈ ਸੀ, ਇਹਨਾਂ ਨੇ ਸੁਲਝਾ ਲਈ ਹੈ। 3 ਦਿਨ ਪਹਿਲੇ ਇੱਕ ਸਨੈਚਿੰਗ ਹੋਈ ਸੀ ਇੱਥੇ। ਇਨਫੋਰਮੇਸ਼ਨ ਆਈ, ਕ੍ਰਾਈਮ ਬ੍ਰਾਂਚ ਇੰਚਾਰਜ ਪਿੱਛੇ ਲੱਗੇ ਤੇ ਦੋ ਮੁੰਡੇ ਜਿਹੜੇ ਗ੍ਰਿਫਤਾਰ ਹੋਏ, ਧਰੁਵ ਤੇ ਪਵਨ, ਜਿਹੜੇ ਦੋਨੋਂ ਜਲੰਧਰ ਦੇ ਰਹਿਣ ਵਾਲੇ, ਤੇ ਇਹ ਦੋਨੋਂ ਮੇਨ ਬੰਦੇ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਵਕੀਲ ਸਾਹਿਬ ਦੇ ਘਰ।
ਸਨੇਚਰਸ ਨੇ?
ਸਨੈਚਰਸ ਨੇ। ਇਹਨਾਂ ਤੇ ਪਹਿਲਾਂ ਵੀ ਦੋ ਤਿੰਨ ਸਨੈਚਿੰਗ ਦੇ ਪਰਚੇ ਹੈ। ਲੈਦਰ ਕੰਪਲੈਕਸ ਦੇ ਨੇੜੇ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ। ਰੋਕਿਆ ਇਹਨਾਂ ਨੇ, ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ ਸੀਗੀ, ਅੰਧੇਰਾ ਸੀਗਾ, 50 ਤੋਂ ਜ਼ਿਆਦਾ ਰਾਉਂਡ ਫਾਇਰ ਹੋਏ ਸਾਡੇ ਵੱਲੋਂ।
ਤੁਹਾਡੇ ਵੱਲੋਂ?
ਤੁਹਾਡੇ ਵੱਲੋਂ, ਕਿਉਂਕਿ ਅੰਧੇਰਾ ਸੀਗਾ ਕਿ ਨਿਕਲ ਨਾ ਜਾਣ, ਦਬੇ ਰਹਿਣ, ਤੇ 25-30 ਮਿੰਟ ਤੱਕ ਫਾਇਰਿੰਗ ਚੱਲਦੀ ਰਹੀ।
ਦੂਜੇ ਪਾਸਿਓਂ?
ਦੂਜੇ ਪਾਸੋਂ ਵੀ। ਦੋਨਾਂ ਨੂੰ ਤਿੰਨ ਗੋਲੀਆਂ ਲੱਗੀ। ਇੱਕ ਨਾ ਜਿਹੜਾ ਧਰੁਵ ਹੈ, ਇਹਨੂੰ ਦੋ ਗੋਲੀਆਂ ਲੱਗੀ, ਇਹ ਪਹਿਲਾਂ ਕ੍ਰਿਟੀਕਲ ਸੀਗਾ, ਹੁਣ ਠੀਕ ਹੈ। ਪਵਨ ਜਿਹੜਾ ਹੈ, ਇਹਨੂੰ ਇੱਕ ਗੋਲੀ ਲੱਗੀ। ਮੁਲਾਜ਼ਮ ਬਚਾਅ ਹੈ ਸਾਰੇ। ਇਹਨਾਂ ਦੀ ਪੋਜੈਸ਼ਨ ਵਿੱਚੋਂ 315 ਬੋਰ ਦਾ ਇੱਕ ਕੰਟਰੀ ਮੇਡ ਵੈਪਨ ਤੇ 32 ਬੋਰ ਦੀ ਇੱਕ ਰਿਵਾਲਵਰ ਉਹ ਬਰਾਮਦ ਹੋਈ। ਆਪਰੇਸ਼ਨ ਆਪਾਂ ਸੀਕ੍ਰੇਟ ਹੀ ਰੱਖਿਆ ਸੀਗਾ ਕਿਉਂਕਿ ਇਹ ਬੇਸਿਕਲੀ ਐਗਜ਼ੀਕਿਊਟਰ ਸੀਗੇ, ਮੇਨ ਜਿਹੜੇ ਪਰਪੇਟਰੇਟਰ ਜਾਂ ਆਰਗੇਨਾਈਜ਼ਰ ਇਹ ਨਹੀਂ ਸੀਗੇ। ਇਹਨਾਂ ਦੀ ਇੰਟਰੋਗੇਸ਼ਨ ਚ ਗੁਰਪਾਲ ਏਲੀਅਸ ਗੋਪਾ ਕਰਕੇ ਇੱਕ ਵਿਅਕਤੀ ਹੈ ਜਿਹੜਾ ਕਪੂਰਥਲੇ ਦਾ ਰਹਿਣ ਵਾਲਾ ਹੈ, ਇਸ ਵੇਲੇ ਕੈਨੇਡਾ ਹੈ। ਪੁਰਾਣੇ ਪਰਚੇ ਹੈ ਉਹਦੇ ਤੇ, ਤਿੰਨ ਪਰਚਿਆਂ 'ਚ ਉਹ ਪੀਓ ਵੀ ਹੈ। ਉਹਦੀ ਆਲਮੋਸਟ ਸਾਰੀ ਫੈਮਿਲੀ ਜਿਹੜੀ ਹੈ ਫੋਰਨ ਰਹਿੰਦੀ ਹੈ। ਇਹ ਮੇਨ ਮੇਨ ਬੰਦਾ ਸੀਗਾ ਜਿਹਨੇ ਇਹ ਆਰਗੇਨਾਈਜ਼ ਕਰਾਇਆ ਸੀਗਾ। ਇਹਦੇ ਨਾਲ ਇੱਕ ਹੋਰ ਨੋਮੀਨੇਟਡ ਬੰਦਾ ਹੈ ਸ਼ੁਭਮ ਟਾਂਡੇ ਦਾ। ਇਹ ਉਹ ਬੰਦਾ ਜਿਹਨੇ ਕਾਰਤੂਸ ਧਰੁਵ ਤੇ ਪਵਨ ਨੂੰ ਦਿਲਾਏ ਸੀਗੇ। ਇਹਨੂੰ ਵੀ ਨੋਮੀਨੇਟ ਕੀਤਾ। ਨਾਲ ਹੀ ਤਿੰਨ ਹੋਰ ਬੰਦੇ ਨੋਮੀਨੇਟ ਕੀਤੇ। ਆਪਰੇਸ਼ਨ ਪਿਛਲੇ 2-3 ਦਿਨ ਤੋਂ ਜਦ ਚੱਲ ਰਿਹਾ ਸੀਗਾ, ਤਿੰਨ ਹੋਰ ਬੰਦੇ ਆਪਾਂ ਗ੍ਰਿਫਤਾਰ ਕੀਤੇ। ਇੱਕ ਜਤਿੰਦਰ ਹੈ, ਕਰਤਾਰਪੁਰ ਦਾ ਰਹਿਣ ਵਾਲਾ, ਦੋ ਪਰਚੇ ਹੈ ਪਹਿਲਾਂ ਇਹਦੇ ਤੇ। ਤੇ ਇਹ ਉਹ ਵਿਅਕਤੀ ਹੈ ਜਿਹਨੇ ਐਮੂਨੀਸ਼ਨ ਦਿੱਤਾ ਸੀਗਾ ਜਿਹੜੇ ਸ਼ੂਟਰ ਸੀ।
ਸ਼ੁਭਮ ਨੇ?
ਨਹੀਂ, ਜਤਿੰਦਰ ਨੇ।
ਜਤਿੰਦਰ।
ਸ਼ੁਭਮ ਦੇ, ਹਾਂ, ਸ਼ੁਭਮ ਦੇ ਕਹਿਣ ਤੇ।
ਤੇ ਇਹ ਕਿੱਥੋਂ ਲਿਆਇਆ ਸੀ ਜਤਿੰਦਰ ਵੈਪਨਸ? ਇਹ ਕਿੱਥੋਂ ਪ੍ਰੋਵਾਈਡ ਇਹ?
ਜਿਹੜਾ
ਜਤਿੰਦਰ।
ਜਤਿੰਦਰ ਜਿਹੜਾ, ਇਹ ਮੈਟਰ ਆਫ ਇਨਵੈਸਟੀਗੇਸ਼ਨ ਕਰ ਰਹੇ, ਇਨਵੈਸਟੀਗੇਟ ਕਰ ਰਹੇ।
ਸੇ ਕਿ ਹਥਿਆਰ ਤਸਕਰ ਹੈ ਜਾਂ ਇਹਨੇ ਆਪ ਜਾ ਕੇ ਯੂਪੀ ਤੋਂ ਲਿਆ ਕੇ
ਨਹੀਂ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਕਰ ਰਹੇ ਇਨਵੈਸਟੀਗੇਟ ਇਸ ਨੂੰ ਕਿ ਕਿੱਥੋਂ ਲੈ ਕੇ ਆਇਆ ਸੀਗਾ।
ਸਰ, ਇੱਕ ਮੇਨ ਸਭ ਤੁਹਾਡੀ ਗੱਲ ਜਿਹੜੀ ਹੁਣ ਤੱਕ ਥੋੜੀ ਜਿਹੀ ਕਲੀਅਰ ਕਰਾ ਦਿਓ ਕਿ ਇਹ ਦੋਨੇ ਸਨੇਚਰ ਨੇ ਜਿੰਨਾ ਗੋਲੀ ਚਲਾਈ ਹੈ, ਜਿਨ੍ਹਾਂ ਨੇ ਪ੍ਰੋਵਾਈਡ ਕਰਵਾਏ, ਉਹ ਦੋ ਤਿੰਨ ਬੰਦੇ ਹੋਰ ਨੇ ਜਿਹੜੇ
ਨਹੀਂ, ਜਿਹੜਾ ਮੇਨ ਬੰਦਾ ਉਹ ਬਾਹਰ ਬੈਠਾ ਹੈ।
ਹਾਂ, ਉਹੀ ਉਹ
ਉਹਦੇ ਨਾਲ ਇੱਕ ਹੋਰ ਉਹਦਾ ਐਸੋਸੀਏਟ ਹੈ ਸ਼ੁਭਮ। ਉਹ ਦੋ ਤਿੰਨ ਹੋਰ ਲੋਕਾਂ ਨੂੰ ਜਾਣਦੇ ਹੈ। ਦੋ ਬੰਦੇ, ਸੁਣੋ, ਦੋ ਬੰਦੇ ਗ੍ਰਿਫਤਾਰ ਜਿਹੜੇ ਹੋਏ ਹੈ, ਸਤਬੀਰ ਤੇ ਸਤਿੰਦਰ। ਇਹ ਇੱਕ ਸਤਿੰਦਰ ਤਾਂ ਹੁਸ਼ਿਆਰਪੁਰ ਦਾ ਹੈ, ਸਤਬੀਰ ਇੱਥੇ ਲੋਕਲ ਹੈ, ਮੈਂ ਜਲੰਧਰ ਜ਼ਿਲ੍ਹੇ ਦਾ। ਇਹਨਾਂ ਨੇ ਵੈਪਨ ਸਪਲਾਈ ਕੀਤਾ ਸੀਗਾ ਗੋਪੇ ਦੇ ਕਹਿਣ ਤੋਂ। ਗੋਪੇ ਦਾ ਇੱਕ ਹੋਰ ਐਸੋਸੀਏਟ ਹੈ ਸ਼ੁਭਮ ਟਾਂਡੇ ਦਾ, ਜਿਹੜਾ ਬਾਹਰ ਬੈਠਾ ਉਹਦੇ ਨਾਲ ਹੀ ਹੈ। ਉਹਨੇ ਜਤਿੰਦਰ ਨੂੰ ਕਹਿ ਕੇ ਐਮੂਨੀਸ਼ਨ ਸਪਲਾਈ ਕਰਾਇਆ ਸੀ।
ਰੀਜ਼ਨ ਕੀ ਸੀਗਾ ਗੋਲੀ ਚਲਾਉਣ?
ਰੀਜ਼ਨ ਹਾਲੇ ਤੱਕ ਤਾਂ ਇਹ ਆਇਆ ਕਿ ਇਹਨਾਂ ਦਾ ਵਕੀਲ ਜਿਹੜਾ ਹੈ ਉਹ ਕਿਸੇ ਪ੍ਰਾਪਰਟੀ ਡਿਸਪਿਊਟ ਤੇ ਕੰਮ ਕਰ ਰਿਹਾ ਸੀਗਾ। ਹੁਣ ਬੇਸਡ ਔਨ ਫੈਕਟਸ ਹਾਲੇ ਤੱਕ ਇੰਨਾ ਕਲੀਅਰ ਨਹੀਂ ਹੈ ਕਿ ਗੋਲੀ ਖੁਦ ਚਲੀ ਹੈ ਜਾਂ ਆਪੋਜ਼ਿਟ ਪਾਰਟੀ ਨੇ ਚਲਾਈ ਹੈ। ਹਾਲੇ ਤੱਕ ਤਾਂ ਸਿਰਫ ਹੀਅਰਸੇ ਐਵੀਡੈਂਸ ਹੈ ਸਾਡੇ ਕੋਲ, ਪਰ ਜਦ ਕੋਈ ਪੁਖਤਾ ਐਵੀਡੈਂਸ ਆ ਜਾਏਗਾ, then we'll let you know. ਹੁਣ ਤੱਕ ਇਹ ਸਾਰਾ ਫੈਕਟ ਹੈ ਜਿਹੜਾ ਤੁਹਾਨੂੰ ਦੱਸ ਰਹੇ ਹਾਂ।
ਬੇਸਿਕਲੀ ਸੁਪਾਰੀ ਲੈ ਕੇ?
ਹੈ ਸੁਪਾਰੀ ਜੀ, 50,000 ਦੀ ਡੀਲ ਹੋਈ ਸੀਗੀ।
50,000।
50,000 ਦੀ। ਗੋਪੇ ਨੇ ਜਿਹੜਾ ਹੈ 25,000 ਇਹਨਾਂ ਦੇ ਬੈਂਕ ਅਕਾਊਂਟ 'ਚ ਪਾ ਚੁੱਕਿਆ ਸੀਗਾ ਉਹ।
ਜੀ। ਇਹ ਆਇਆ ਬਾਹਰੋਂ ਹੀ ਹੈ, ਵਿਦੇਸ਼ ਤੋਂ ਹੀ ਸਾਰਾ ਲਿੰਕ ਨਿਕਲਦਾ?
ਹਾਂ, ਵਿਦੇਸ਼ ਤੋਂ ਲਿੰਕ ਨਿਕਲਦਾ।
ਜਿਹੜੀ ਵਕੀਲ ਦਾ ਕੇਸ ਲੜਦਾ ਪਿਆ ਸੀ, ਉਹਨਾਂ ਨੇ ਕਰਵਾਇਆ?
ਹਾਂਜੀ।
ਤੇ ਇਹਦੇ ਵਾਸਤੇ ਕੋਈ ਉਹਨਾਂ ਨੇ ਬਕਾਇਦਾ ਨੂੰ ਫੋਨ ਵਗੈਰਾ ਦਿੱਤਾ ਹੋਏਗਾ ਨਾ ਸਨਿਚਰਸ ਨੂੰ ਜਾਂ ਉਹਨਾਂ ਨੂੰ ਦੂਜੀ ਪਾਰਟੀ ਜਿਨ੍ਹਾਂ ਨੇ ਕਰਵਾਇਆ ਅੱਗੇ?
ਹਾਂ, ਜਿਹੜਾ ਨੇ ਕਰਵਾਇਆ ਉਹ ਤਾਂ ਸਾਡੇ ਕੋਲ ਰਿਕਾਰਡ ਹੈ ਸਾਰਾ। ਜਿਹੜਾ ਗੋਪੇ ਨੇ ਇਹਨੂੰ ਕਾਲ ਕੀਤੀ ਹੈ, ਜਿਹੜੇ ਐਗਜ਼ੀਕਿਊਟਰਸ ਹੈ ਧਰੁਵ ਤੇ ਪਵਨ, ਉਹ ਸਾਡੇ ਕੋਲ ਪੂਰਾ ਰਿਕਾਰਡ ਹੈ।
ਪੂਰਾ ਰਿਕਾਰਡ।
ਪਿੱਛੇ ਜਿਹੜਾ ਗੋਪਾ ਹੈ, ਉਹਨੂੰ ਕਿਹਨੇ ਕਿਹਾ ਹੈ, ਉਹ ਸਿਰਫ ਹੀਅਰਸੇ ਹੈ। ਉਹ ਫੈਕਟ ਸਾਡੇ ਕੋਲ ਹੁਣ ਨਹੀਂ ਹੈ, ਇਸ ਲਈ ਮੈਂ ਉਹ ਡਿਸਕਸ ਨਹੀਂ ਕਰਾਂਗਾ।
ਉਹਨਾਂ ਨੇ ਸਨਿਚਰ ਹੀ ਕਿਉਂ ਲੱਭੇ ਹੋਏ? ਉਹਨਾਂ ਨੂੰ ਕੋਈ ਸ਼ਾਰਪ ਸ਼ੂਟਰ ਦੇ ਕੋਈ ਹੋਰ ਲੱਭੇ?
ਨਹੀਂ, ਸਨੈਚਰ ਇਹਨਾਂ ਦੀ ਜਾਣ ਪਛਾਣ ਸੀਗੀ ਪਹਿਲਾਂ ਤੋਂ।
ਸਨਿਚਰਸ ਨਾਲ?
ਹਾਂ, ਪਹਿਲਾਂ ਦੇ ਸਨੈਚਰ ਨਾਲ ਜਾਣਦੇ, ਸੇਮ ਏਜ ਹੈ, 25-26 ਸਾਲ ਦੇ ਹੈ ਸਾਰੇ।
ਅੱਛਾ।
ਜੀ।
ਸਰ, ਕੋਈ ਸਾਬਕਾ ਜੱਜ ਦਾ ਵੀ ਲਿੰਕ ਸਾਹਮਣੇ ਆ ਰਿਹਾ ਸੀਗਾ?
ਸਾਬਕਾ?
ਸਾਬਕਾ ਜੱਜ ਦਾ।
ਇੱਕ ਮਿੰਟ, ਇੱਕ ਮਿੰਟ, ਹਾਂ।
ਕਿਸੇ ਸਾਬਕਾ ਜੱਜ ਦਾ ਵੀ ਕੋਈ ਲਿੰਕ ਸਾਹਮਣੇ ਆਇਆ ਹਜੇ?
ਨਹੀਂ, ਉਹ ਤਾਂ ਇਨੀਸ਼ੀਅਲ ਕੰਪਲੇਂਟ ਜੋ ਜਿਹੜਾ ਸੀਗੀ, ਆਪਾਂ FIR ਕਰਤੀ ਹੈ। ਹਾਲੇ ਤੱਕ ਕੋਈ ਲਿੰਕ ਨਹੀਂ ਨਿਕਲ ਕੇ ਆਇਆ।
ਕੋਈ ਜਾਂਚ ਸਾਹਮਣੇ ਨਹੀਂ ਆਇਆ?
ਹਾਲੇ ਤੱਕ ਨਹੀਂ ਆਇਆ ਜੀ ਸਾਹਮਣੇ।
ਤੇ ਇਹਨਾਂ ਨੂੰ ਸੁਪਾਰੀ ਗੋਪੇ ਨੇ ਦਿੱਤੀ ਸੀ?
ਗੋਪੇ ਨੇ ਦਿੱਤੀ ਸੀ।
ਤੇ ਗੋਪੇ ਦਾ ਲਿੰਕ ਕਿਹਦੇ ਨਾਲ ਹੈ?
ਇਹਦੇ ਨਾਲ ਸਾਨੂੰ ਕੁਝ ਤਾਂ ਪਤਾ ਹੈ, but it is not factually correct ਜਾਂ ਇਨਕਰੈਕਟ ਵੀ ਨਹੀਂ ਕਹਿ ਸਕਦੇ। ਜਦ ਫੈਕਚੁਅਲੀ ਕਰੈਕਟ ਹੋਊਗਾ, ਸਾਡੇ ਕੋਲ ਕੋਈ ਐਵੀਡੈਂਸ ਹੋਗਾ, ਉਹ ਤੁਹਾਨੂੰ ਬਰੀਫ
ਕਹਿ ਸਕਦੇ ਕਿ ਇੱਕ ਸੰਦਿਗਧ ਹੈਗਾ।
ਫਿਲਹਾਲ ਬਾਹਰੋਂ ਜੀ ਸੁਪਾਰੀ ਆਈ ਤੇ ਗੋਲੀ?
ਅਭੀ ਜੀ।
ਕਹਿ ਸਕਦੇ ਸੰਦਿਗਧ ਹੈ?
ਨਹੀਂ, ਸੰਦਿਗਧ ਨਹੀਂ, ਮੈਂ ਕਿਸੇ ਦਾ ਨਾਮ ਲੈ ਲੈਣਾ, ਇਸ ਟਾਈਮ ਤੇ ਕਿਸੇ ਦਾ ਨਾਮ ਲੈਣਾ ਉਚਿਤ ਨਹੀਂ ਜੀ।
ਸੁਪਾਰੀ
ਸਿਰਫ ਡਰਾਉਣ ਸੀ, ਹਾਂ।
ਇਹ ਹਾਲੇ ਜਤਿੰਦਰ, ਜਿਹੜੇ ਸ਼ੁਭਮ।
ਪੰਜ ਬੰਦੇ ਗ੍ਰਿਫਤਾਰ ਹੈ ਜੀ, ਧਰੁਵ, ਪਵਨ, ਜਤਿੰਦਰ, ਸਤਬੀਰ ਤੇ।